ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਲੱਗੀ ਹਾਂ ਜੀ ਇੱਕ ਕਮੀਜ਼ ਦੀ ਕਟਿੰਗ ਕਰਨ। ਇਸ ਦਾ ਆਪਾਂ ਨੇ ਨੈਕ ਬਣਾਉਣਾ ਹੈ ਜੀ ਬੋਟ, ਤੇ boatneck ਦਾ ਆਪਾਂ ਨੇ ਤੀਰਾ ਕਿੰਨਾ ਲੈਣਾ ਹੈ, ਠੀਕ ਹੈ, ਮੋਢਾ ਕਿੰਨਾ ਰੱਖਣਾ, ਇਹ ਤੁਹਾਨੂੰ ਸਾਰਾ ਕੁਝ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹਿਣਾ ਜੀ। ਤੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਓ। ਆਓ ਜੀ ਕਰਦੇ ਹਾਂ ਕਮੀਜ਼ ਦੀ ਕਟਿੰਗ, ਠੀਕ ਹੈ। ਦੇਖੋ ਜੀ, ਮੈਂ ਕਮੀਜ਼ ਦੀ ਸੈਟਿੰਗ ਕੀਤੀ ਹੋਈ ਹੈ ਪੂਰੀ, ਠੀਕ ਹੈ। ਇਹ ਦੇਖੋ, ਆਪਾਂ ਨੇ ਲੰਬਾਈ ਤੇ ਘੇਰਾ ਕਟਿੰਗ ਕਰਕੇ ਇਸ ਤਰ੍ਹਾਂ ਆਪਾਂ ਨੇ ਅਲੱਗ-ਅਲੱਗ ਪੀਸ ਕਰਕੇ ਇਸ ਨੂੰ ਵਿਛਾ ਲਿਆ ਕਮੀਜ਼ ਨੂੰ। ਇੰਨਾ ਕੁ ਤੇ ਤੁਸੀਂ ਦੇਖਦੇ ਹੀ ਹੋ ਹਰ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲਿਆ। ਆਪਾਂ ਹੁਣ ਇਹਦੀ ਕਰਾਂਗੇ ਜੀ ਕਮੀਜ਼ ਦੀ ਕਟਿੰਗ, ਠੀਕ ਹੈ। ਤੇ ਇਹਨਾਂ ਦਾ ਨਾਪ ਹੈਗਾ ਜੀ ਬਾਈ ਬ੍ਰੈਸਟ ਹੈ, ਕਮਰ ਹੈਗੀ ਉੱਨੀ ਇੰਚ, ਹਿੱਪ ਹੈਗੀ ਸਾਢੇ ਬਾਈ ਇੰਚ। ਇਸ ਦੇ ਅਕੋਰਡਿੰਗ ਆਪਾਂ ਨੇ ਕਿੰਨਾ ਤੀਰਾ ਲੈਣਾ ਇਹਨਾਂ ਦਾ, ਇਹਨਾਂ ਦਾ ਆਪਾਂ ਨੇ boatneck ਬਣਾਉਣਾ, boatneck ਦਾ ਆਪਾਂ ਨੇ ਕਿੰਨਾ ਤੀਰਾ ਲੈਣਾ ਹੈ, ਠੀਕ ਹੈ ਜੀ। ਜੇਕਰ ਤੁਹਾਡੀ ਬ੍ਰੈਸਟ ਹੈਗੀ ਬਾਈ ਇੰਚ ਤੇ ਤੁਸੀਂ ਸੱਤ ਸਾਢੇ ਸੱਤ ਤੀਰਾ ਲੈ ਸਕਦੇ ਹੋ, ਯਾਨੀ ਕਿ ਪੰਦਰਾਂ ਤੀਰਾ ਲੈ ਸਕਦੇ ਹੋ, ਚੌਦਾਂ ਪੰਦਰਾਂ। ਜੇਕਰ ਬਾਈ ਤੋਂ ਉੱਪਰ ਤੇਈ, ਚੌਵੀ, ਪੱਚੀ, ਛੱਬੀ ਤਾਂ ਤੁਸੀਂ ਸਾਢੇ ਸੱਤ ਅੱਠ ਤੱਕ ਤੀਰਾ ਲੈ ਸਕਦੇ ਹੋ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਮਾਰਕਿੰਗ ਸ਼ੁਰੂ। ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ, ਠੀਕ ਹੈ। ਇਹਨਾਂ ਦਾ ਮੈਂ ਤੀਰਾ ਲਵਾਂਗੀ ਸਾਢੇ ਸੱਤ ਇੰਚ, ਪੰਦਰਾਂ ਇੰਚ ਰੱਖਾਂਗੇ ਤੀਰਾ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ। ਮੋਢਾ ਵੀ ਆਪਾਂ ਨੇ ਰੱਖਣਾ ਸਾਢੇ ਸੱਤ, ਠੀਕ ਹੈ ਜੀ। ਡਾਊਨ ਇੱਧਰ ਨੂੰ ਆਪਾਂ ਨੇ ਮੋਢਾ ਰੱਖਣਾ ਸਾਢੇ ਸੱਤ ਇੰਚ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣੇ ਨੇ ਸਾਢੇ ਸੱਤ ਇੰਚ ਤੇ, ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ ਲਿਆ ਸਾਢੇ ਸੱਤ, ਇੱਥੋਂ ਆਪਾਂ ਨੇ ਹੁਣ ਲਾਉਣਾ ਸੱਤ ਇੰਚ, ਠੀਕ ਹੈ ਜੀ। ਸੱਤ ਇੰਚ ਲਾ ਕੇ ਇਸ ਤਰ੍ਹਾਂ ਆਪਾਂ ਤੀਰੇ ਵਾਲੀ ਸਾਈਡ ਨੂੰ ਮਿਲਾ ਦੇਣਾ ਹੈ। ਇਸ ਤਰ੍ਹਾਂ ਇੱਕ ਬਾਕਸ ਬਣ ਜਾਏਗਾ। ਹੁਣ ਆਪਾਂ ਲਾਵਾਂਗੇ ਜੀ ਬ੍ਰੈਸਟ ਦੇ ਨਿਸ਼ਾਨ। ਬ੍ਰੈਸਟ ਹੈਗੀ ਹੈ ਸਾਢੇ ਬਾਈ ਇੰਚ, ਸੌਰੀ ਬਾਈ ਇੰਚ, ਠੀਕ ਹੈ ਜੀ। ਬਾਈ ਦਾ ਹਾਫ ਆਏਗਾ ਗਿਆਰਾਂ ਇੰਚ। ਇੱਥੇ ਆਪਾਂ ਗਿਆਰਾਂ ਇੰਚ ਹਾਫ ਲਾ ਲਿਆ। ਇੱਥੋਂ ਆਪਾਂ ਨੇ ਇਹਦਾ ਸੈਂਟਰ ਕਰ ਲੈਣਾ, ਇੱਥੋਂ ਤੱਕ ਚਾਰ ਇੰਚ ਆ ਰਿਹਾ, ਇਹਦਾ ਆਪਾਂ ਸੈਂਟਰ ਕਰ ਲੈਣਾ ਦੋ ਇੰਚ। ਇੱਧਰੋਂ ਵੀ ਆਪਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਸ ਤਰ੍ਹਾਂ ਕਾਟ ਦੇ ਦੇਣੀ ਇਹਨਾਂ ਨੂੰ।
ਠੀਕ ਹੈ ਜੀ, ਇੱਥੋਂ ਆਪਾਂ ਨੇ ਹੁਣ ਇਸ ਨੂੰ ਮਿਲਾ ਲੈਣਾ ਤੇ ਹੁਣ ਦਵਾਂਗੇ ਪਿੱਛੇ ਵਾਲੀ ਕਾਟ। ਇਸ ਤਰ੍ਹਾਂ ਆਪਾਂ ਇਹਨੂੰ ਗੁਲਾਈ ਦੇ ਦੇਣੀ ਹੈ। ਠੀਕ ਹੈ ਜੀ, ਇਹਨਾਂ ਦਾ ਆਪਾਂ ਨੇ boatneck ਰੱਖਣਾ ਹੈ। ਬਾਕੀ ਨਾਪ ਤੁਹਾਨੂੰ ਪਤਾ ਹੈ, ਅੱਗੇ ਜਾ ਕੇ ਆਪਾਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ ਕਮਰ ਦੇ। ਇੱਥੋਂ ਆਪਾਂ ਨੇ ਕਮਰ ਰੱਖਣੀ ਹੈ ਜੀ ਸਾਢੇ ਛੇ ਇੰਚ। ਸਾਈਡ ਰੱਖਾਂਗੇ ਹੁਣ, ਸਾਈਡ ਹੈਗੀ ਉਹਨਾਂ ਦੀ ਪੰਦਰਾਂ ਇੰਚ ਤੇ ਆਪਾਂ ਅੱਧਾ ਇੰਚ ਐਕਸਟਰਾ ਲਵਾਂਗੇ, ਸਿਲਾਈ ਦੇ ਵਿੱਚ ਜਾਏਗਾ। ਇਸ ਤਰ੍ਹਾਂ ਇੱਧਰ ਨਿਸ਼ਾਨ ਲਾ ਲੈਣੇ ਨੇ। ਹਿੱਪ ਹੈਗੀ ਸਾਢੇ ਬਾਈ ਇੰਚ, ਗਿਆਰਾਂ ਤੋਂ ਉੱਪਰ ਆਏਗਾ ਇੱਕ ਪੁਆਇੰਟ। ਕਮਰ ਉਹਨਾਂ ਦੀ ਹੈਗੀ ਉੱਨੀ ਇੰਚ, ਉੱਨੀ ਇੰਚ ਤਿਆਰ ਆ, ਆਪਾਂ ਇੱਕ ਇੰਚ ਐਕਸਟਰਾ ਰੱਖਾਂਗੇ ਵੀਹ ਇੰਚ, ਇੱਕ ਇੰਚ ਪਲੇਟਾਂ ਵਿੱਚ ਜਾਏਗਾ। ਇਸ ਤਰ੍ਹਾਂ ਆਪਾਂ ਬ੍ਰੈਸਟ ਦੇ ਨਾਲ ਮਿਲਾ ਦੇਣਾ ਇਹਨੂੰ, ਤੇ ਇਧਰੋਂ ਆਪਾਂ ਹਿੱਪ ਨਾਲ ਮਿਲਾ ਦੇਣੇ ਨਿਸ਼ਾਨ। ਠੀਕ ਹੈ ਜੀ, ਇਹ ਹੋ ਗਈ ਆਪਣੀ ਫਿਟਿੰਗ ਦੀ ਸਿਲਾਈ ਦੇ ਨਿਸ਼ਾਨ। ਹੁਣ ਲਾਉਂਦੇ ਹਾਂ ਪਲੇਟਾਂ ਦੇ ਨਿਸ਼ਾਨ। ਇਹਨਾਂ ਦੇ ਪਲੇਟ ਤਿਆਰ ਹੈਗੇ ਸਾਢੇ ਗਿਆਰਾਂ ਇੰਚ, ਤਾਂ ਆਪਾਂ ਅੱਧਾ ਇੰਚ ਹੋਰ ਲਵਾਂਗੇ ਐਕਸਟਰਾ, ਇੱਥੋਂ ਸਿਲਾਈ ਵਿੱਚ ਜਾਏਗਾ। ਇੱਥੇ ਵੀ ਆਪਾਂ ਅੱਧਾ ਇੰਚ ਦੀ ਡਾਊਨ ਕੱਟ ਦੇਣੀ ਹੈ ਮੋਢੇ ਤੇ। ਠੀਕ ਹੈ ਜੀ, ਪਲੇਟਾਂ ਦਾ ਸੈਂਟਰ ਹੈਗਾ ਅੱਠ ਇੰਚ, ਇਹਦਾ ਹਾਫ ਕਰਾਂਗੇ ਚਾਰ ਇੰਚ। ਸੱਤ ਇੰਚ ਪਲੇਟ ਦੀ ਲੰਬਾਈ ਹੈ। ਸਾਈਡ ਵਾਲੀਆਂ ਪਲੋਈਆਂ ਪਾਵਾਂਗੇ। ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨੂੰ ਰੱਖ ਲੈਣਾ ਹੈ। ਇਹ ਦੇਖੋ, ਇੱਥੇ ਕੋਨੇ ਤੇ ਰੱਖਿਆ, ਇੱਥੋਂ ਕਿੰਨਾ ਤੁਸੀਂ ਗੈਪ ਦੇਣਾ ਹੈ, ਦੋ ਇੰਚ ਦਾ ਗੈਪ ਦੇਣਾ ਹੈ, ਢਾਈ ਇੰਚ ਦਾ। ਇਹਨਾਂ ਦਾ ਮੈਂ ਢਾਈ ਇੰਚ ਦਾ ਗੈਪ ਦੇਵਾਂਗੀ ਇੱਧਰ ਤੋਂ। ਤੇ ਇਸ ਤਰ੍ਹਾਂ ਆਪਾਂ ਨੇ ਦੇਖੋ ਇੱਥੋਂ ਢਾਈ ਇੰਚ ਛੱਡ ਕੇ ਇੱਥੋਂ ਪਲੇਟ ਦੇ ਨਿਸ਼ਾਨ ਲਾਤੇ ਨੇ। ਇੱਥੋਂ ਤੁਸੀਂ ਸਾਢੇ ਤਿੰਨ ਇੰਚ ਗੈਪ ਛੱਡ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਇਹ ਬਿਲਕੁਲ ਸੈਂਟਰ ਦੇ ਵਿੱਚ ਪਲੋਈ ਆਏਗੀ। ਇਹ ਹੋ ਗਏ ਸਾਡੀ ਪਲੋਈਆਂ ਦੇ ਨਿਸ਼ਾਨ। ਜੇਕਰ ਤੁਸੀਂ ਪਾਈਪਿੰਗ ਲਾਉਣੀ ਹੈ ਤਾਂ ਤੁਸੀਂ ਆਪਣੇ ਘੇਰੇ ਦੇ ਵਿੱਚ ਚਾਰ ਇੰਚ ਪਲੱਸ ਜ਼ਰੂਰ ਕਰਨਾ ਹੈ। ਠੀਕ ਹੈ ਜੀ, ਚਾਰ ਇੰਚ ਕੱਪੜਾ ਐਕਸਟਰਾ ਪਲੱਸ ਕਰਨਾ ਹੈ। ਜੇਕਰ ਨਾਰਮਲ ਕਮੀਜ਼ ਮਤਲਬ ਵਿਦਆਊਟ ਪਾਈਪਿੰਗ ਸਿਲਾਈ ਕਰਨਾ ਫਿਰ ਤੁਸੀਂ ਤਿੰਨ ਇੰਚ ਵੀ ਰੱਖ ਸਕਦੇ ਹੋ। ਠੀਕ ਹੈ, ਹੁਣ ਕਰਦੇ ਹਾਂ ਜੀ ਕਮੀਜ਼ ਦੀ ਕਟਿੰਗ।
ਇੱਥੇ ਕਮਰ ਤੇ ਵੀ ਥੋੜੀ ਜਿਹੀ ਕਾਟ ਦਵਾਂਗੇ। ਇੱਥੇ ਤੁਸੀਂ ਕੱਟ ਲਾ ਲੈਣੇ ਕਮਰ ਤੇ, ਹਿੱਪ ਤੇ, ਕਮਰ ਤੇ। ਠੀਕ ਹੈ ਜੀ। ਗਲੇ ਦੇ ਸੈਂਟਰ ਵਿੱਚ ਤੁਸੀਂ ਇਸ ਤਰ੍ਹਾਂ ਕੱਟ ਲਾ ਲਓ। ਠੀਕ ਹੈ, ਇਹ ਹੋ ਗਈ ਆਪਣੇ ਕਮੀਜ਼ ਦੀ ਕਟਾਈ। ਹੁਣ ਕਰਦੇ ਹਾਂ ਫਰੰਟ ਵਾਲੀ ਮੋਢੇ ਦੀ ਕਟਾਈ। ਬਾਈ ਬ੍ਰੈਸਟ ਵਾਲਿਆਂ ਦਾ ਜੇਕਰ ਤੀਰਾ ਤੁਸੀਂ ਸਾਢੇ ਸੱਤ ਰੱਖੋਗੇ ਤਾਂ ਬਹੁਤ ਆਰਾਮ ਦੇ ਨਾਲ boatneck ਉਹਨਾਂ ਨੂੰ ਬਹੁਤ ਵਧੀਆ ਫਿਟਿੰਗ ਚ ਆਏਗਾ। ਠੀਕ ਹੈ ਜੀ, ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਕਰਦੇ ਹਾਂ ਜੀ ਬਾਂਹ ਦੀ ਕਟਿੰਗ। ਇਹ ਦੇਖੋ ਜੀ, ਬਾਂਹ ਦਾ ਕੱਪੜਾ ਇਸ ਤਰ੍ਹਾਂ ਡਬਲ ਫੋਲਡ। ਹੁਣ ਆਪਾਂ ਇਹਨਾਂ ਨੂੰ ਕਰ ਲਿਆ, ਇੱਕ ਵਾਰ ਫਿਰ ਫੋਲਡ ਕਰ ਲਿਆ। ਠੀਕ ਹੈ ਜੀ, ਬਾਂਹ ਉਹਨਾਂ ਦੀ ਹੈਗੀ ਫੁੱਲ ਬਾਈ ਇੰਚ ਤਿਆਰ ਹੈ ਬਾਂਹ। ਤੇ ਦੇਖੋ ਆਪਾਂ ਚੌਵੀ ਇੰਚ ਕੱਪੜਾ ਕਟਿੰਗ ਕੀਤਾ ਹੋਇਆ। ਠੀਕ ਹੈ, ਇੱਧਰ ਆਪਣੀ ਫੋਲਡਿੰਗ ਆਏਗੀ। ਠੀਕ ਹੈ ਜੀ, ਇਹ ਆਪਣਾ ਥੋੜਾ ਜਿਹਾ ਐਕਸਟਰਾ ਆ ਰਿਹਾ, ਇਹਨੂੰ ਆਪਾਂ ਕਟਿੰਗ ਕਰ ਲੈਂਦੇ ਹਾਂ। ਇੱਥੋਂ ਆਪਾਂ ਤਿੰਨ ਇੰਚ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ, ਲਾਈਨ ਡਰਾ ਕਰ ਲਓ ਇੱਕ। ਉਹਨਾਂ ਦਾ ਮੋਢਾ ਹੈਗਾ ਜੀ ਤਿਆਰ ਨੌ ਇੰਚ, ਇੱਥੋਂ ਆਪਾਂ ਲਾਵਾਂਗੇ ਸਾਢੇ ਅੱਠ ਇੰਚ। ਸਾਢੇ ਅੱਠ ਇੰਚ ਲਾ ਕੇ ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਦੇਣੀ ਉੱਪਰ ਨੂੰ। ਠੀਕ ਹੈ ਜੀ, ਇੱਥੋਂ ਤੁਸੀਂ ਮੋਢੇ ਦਾ ਦੇਖੋ ਨੌ ਇੰਚ ਆ ਰਿਹਾ, ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ। ਇੱਥੇ ਆਪਾਂ ਇੱਕ ਇੰਚ ਦੀ ਫਰੰਟ ਵਾਲੀ ਕਾਟ ਦੇਵਾਂਗੇ ਇਸ ਤਰ੍ਹਾਂ। ਬੁੱਕ ਹੈਗਾ ਜੀ ਉਹਨਾਂ ਦਾ ਪੰਜ ਇੰਚ, ਇਸ ਤਰ੍ਹਾਂ ਆਪਾਂ ਨੇ ਮਿਲਾ ਦੇਣਾ। ਇਹ ਹੋ ਗਈ ਆਪਣੀ ਬਾਂਹ ਦੀ ਡਰਾਫਟਿੰਗ। ਠੀਕ ਹੈ ਜੀ, ਤੇ ਹੁਣ ਕਰਦੇ ਹਾਂ ਕਟਿੰਗ। ਕਟਿੰਗ ਕਰਦੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮੈਂ ਇਸ ਕਮੀਜ਼ ਦੀ ਤੁਹਾਨੂੰ stiching ਵੀ ਦੱਸਾਂਗੀ, ਸ਼ੇਅਰ ਕਰਾਂਗੀ ਤੁਹਾਡੇ ਨਾਲ ਵੀਡੀਓ। ਠੀਕ ਹੈ ਜੀ, ਤੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਠੀਕ ਹੈ ਜੀ, ਇਹ ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਆਪਾਂ ਨੇ ਦੇਖੋ ਇਹ ਦੋ ਪੀਸ ਚੱਕਣੇ ਨੇ ਤੇ ਫਰੰਟ ਵਾਲੀ ਕਾਟ ਪਾ ਦੇਣੀ। ਠੀਕ ਹੈ ਜੀ, ਓਕੇ ਜੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਮੈਂ ਤੁਹਾਨੂੰ ਇਸ ਕਮੀਜ਼ ਦੀ boatneck ਕਿਵੇਂ ਲਗਾਉਣਾ ਉਸ ਦੀ ਵੀ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੀ। ਓਕੇ ਜੀ, ਧੰਨਵਾਦ, thank you. ਮਿਲਦੇ ਹਾਂ ਨੈਕਸਟ ਵੀਡੀਓ 'ਚ।